ਅੱਜ ਆਪਾਂ ਇੱਕ ਸ਼ਾਨਦਾਰ ਰੈਸਪੀ ਮਿਕਸ ਅਚਾਰ ਬਣਾਉਣ ਜਾ ਰਹੇ ਹਾਂ, ਜਿਸ ਦੇ ਵਿੱਚ ਗੋਭੀ, ਗਾਜਰ, ਮੂਲੀ ਅਤੇ ਹਰੀ ਮਿਰਚ, ਜਿਹਨੂੰ ਆਪਾਂ ਮਿਕਸ ਅਚਾਰ ਕਹਿੰਦੇ ਹਾਂ। ਸਰਦੀਆਂ ਦੇ ਵਿੱਚ ਆਮ ਵਰਤਿਆ ਜਾਣ ਵਾਲਾ ਬਹੁਤ ਵਧੀਆ ਅਚਾਰ, ਜਿਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਗਾਜਰ, ਮੂਲੀ, ਗੋਭੀ ਔਰ ਹਰੀ ਮਿਰਚ ਨੂੰ ਧੋ ਕੇ ਤਿਆਰ ਕਰ ਲਿਆ ਔਰ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਬਰੀਕ ਬਰੀਕ ਕੱਟ ਲੈਣਾ, ਜੋ ਕਿ ਬਹੁਤ ਹੀ ਸ਼ਾਨਦਾਰ ਸਰਦੀਆਂ 'ਚ ਅਸੀਂ ਇਸ ਨੂੰ ਕਿਸੇ ਵੇਲੇ ਵੀ ਵਰਤ ਸਕਦੇ ਹਾਂ। ਆਮ ਸਰਦੀਆਂ ਵਿੱਚ ਸਬਜ਼ੀਆਂ ਵਿੱਚ ਪਾਇਆ ਜਾਂਦਾ, ਪਰ ਇਹਨੂੰ ਅਸੀਂ ਇੱਕ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ, ਜੋ ਕਿ ਬਹੁਤ ਹੀ ਜ਼ਾਇਕੇਦਾਰ ਮਿਕਸ ਅਚਾਰ ਬਣੇਗਾ। ਇਹ ਅਸੀਂ ਇਹਨਾਂ ਸਾਰੀਆਂ ਚਾਰੇ ਚੀਜ਼ਾਂ ਨੂੰ ਚੰਗੀ ਤਰ੍ਹਾਂ ਧੋ ਲਿਆ, ਧੋ ਕੇ ਕੱਟ ਕੇ ਤਿਆਰ ਕਰ ਲਿਆ ਔਰ ਕੱਟ ਕੇ ਇਹਨਾਂ ਨੂੰ ਦੋ ਤਿੰਨ ਦਿਨ ਦੇ ਲਈ ਅਸੀਂ ਧੁੱਪ ਦੇ ਵਿੱਚ ਸੁਕਾਵਾਂਗੇ, ਤਾਂ ਕਿ ਜੋ ਇਹਦਾ ਰਸ ਹੈ, ਤਿੰਨੇ ਸਬਜ਼ੀਆਂ ਗਾਜਰ, ਮੂਲੀ ਔਰ ਗੋਭੀ, ਤਿੰਨਾਂ ਦਾ ਰਸ ਹੈ ਜੋ ਸੁੱਕ ਜਾਵੇਗਾ ਧੁੱਪ ਦੇ ਵਿੱਚ ਚੰਗੀ ਤਰ੍ਹਾਂ। ਔਰ ਸੁੱਕਣ ਤੋਂ ਬਾਅਦ ਚਾਰ ਦਿਨਾਂ ਬਾਅਦ ਫਿਰ ਇਹਨੂੰ ਅਸੀਂ ਇਹ ਮਸਾਲੇ ਪੈਣਗੇ, ਜਿਹਦੇ ਵਿੱਚ ਕਲੌਂਜੀ ਇੱਕ ਚਮਚਾ, ਜੀਰਾ ਇੱਕ ਚਮਚਾ, ਸੁੱਕਾ ਧਨੀਆ ਇੱਕ ਚਮਚਾ, ਜਵੈਣ ਇੱਕ ਚਮਚਾ, ਦਾਲਚੀਨੀ ਚਾਰ ਪੰਜ ਪੀਸ, ਵੱਡੀ ਇਲਾਇਚੀ ਚਾਰ ਪੰਜ ਪੀਸ। ਇਹਨੂੰ ਪੀਸ ਲੈਣਾ, ਇਹਨੂੰ ਦਰਫੜ ਕਰ ਲੈਣਾ, ਚੰਗੀ ਤਰ੍ਹਾਂ ਭੁੰਨ ਕੇ ਇਹਨੂੰ ਪੀਸ ਲੈਣਾ, ਠੀਕ ਹੈ। ਇਹਨੂੰ ਥੋੜ੍ਹਾ ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਦਰਫੜ ਕਰ ਲੈਣਾ। ਹੁਣ ਅਸੀਂ ਇਹਨੂੰ ਭੁੰਨ ਕੇ ਤਿਆਰ ਕਰ ਲਿਆ। ਹੁਣ ਅਸੀਂ ਤੇਲ ਪਾਇਆ ਕੜਾਹੀ 'ਚ, ਸੌ ਐਮ ਐਲ ਤੇਲ ਪਾ ਲੈਣਾ ਕੜਾਹੀ ਦੇ ਵਿੱਚ। ਕੜਾਹੀ ਦੇ ਵਿੱਚ ਤੇਲ ਪਾਉਣ ਤੋਂ ਬਾਅਦ ਹੁਣ ਇਹ 'ਚ ਅਸੀਂ ਜੋ ਪੀਸੇ ਹੋਏ ਮਸਾਲੇ ਨੇ, ਇਹ ਮਸਾਲੇ ਪਾਵਾਂਗੇ। ਇਹਨਾਂ ਨੂੰ ਭੁੰਨਾਂਗੇ, ਥੋੜ੍ਹਾ ਜਿਹਾ ਹਲਕਾ ਲਾਲ ਕਰਾਂਗੇ। ਜਦੋਂ ਇਹ ਲਾਲ ਹੋ ਜਾਵੇ, ਇਹਨੂੰ ਸਲੋ ਗੈਸ 'ਤੇ, ਸਟੋਵ ਨੂੰ ਸਲੋ ਕਰਕੇ ਪਕਾਉਣਾ ਹੈ। ਹੁਣ ਇਹਦੇ ਵਿੱਚ ਅਸੀਂ ਕੱਟੀਆਂ ਹੋਈਆਂ ਗਾਜਰਾਂ, ਗੋਭੀ, ਮੂਲੀ ਔਰ ਹਰੀ ਮਿਰਚ ਜੋ ਕਿ ਸੁਕਾ ਕੇ ਰੱਖੇ ਹੋਏ ਹਨ, ਉਹ ਵਿੱਚ ਪਾ ਕੇ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਰਲਾ ਦੇਣਾ ਹੈ। ਕੜਾਹੀ ਦੇ ਵਿੱਚ ਅਸੀਂ ਚੰਗੀ ਤਰ੍ਹਾਂ ਇਹਨੂੰ ਹਿਲਾ ਕੇ ਰਲਾ ਕੇ ਮਿਕਸ ਕਰ ਦੇਣਾ, ਤਾਂ ਕਿ ਇਹਨਾਂ ਦੇ ਵਿੱਚ ਜੋ ਮਸਾਲਾ ਹੈ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਇਸ ਲਈ ਇਹ ਜ਼ਰੂਰੀ ਹੈ ਕਿ ਜੋ ਮਸਾਲਾ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਅਪ ਹੋ ਜੇ, ਤਾਂ ਇਹ ਬਹੁਤ ਟੇਸਟੀ ਔਰ ਜ਼ਾਇਕੇਦਾਰ ਬਣੇਗਾ। ਇਹ ਹੁਣ ਅਸੀਂ ਇਹਨੂੰ ਹਿਲਾ ਰਹੇ ਹਾਂ, ਮਿਕਸ ਕਰ ਰਹੇ ਹਾਂ। ਮਸਾਲਾ ਮਿਕਸ ਹੋ ਗਿਆ ਸਾਰਾ, ਲਗਭਗ ਇਹ ਮਿਕਸ ਹੋ ਚੁੱਕਿਆ।
ਇਸ ਤਰ੍ਹਾਂ ਹੌਲੀ ਹੌਲੀ ਇਹਨੂੰ ਅਸੀਂ ਮਿਕਸ ਕਰ ਦੇਣਾ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਹਲਦੀ ਦੋ ਚਮਚ, ਲਾਲ ਮਿਰਚ ਇੱਕ ਚਮਚ ਔਰ ਨਮਕ ਤਿੰਨ ਚਮਚ ਪਾਵਾਂਗੇ। ਲੂਣ ਦੇ ਤਿੰਨ ਚਮਚੇ ਪਾਵਾਂਗੇ। ਲੂਣ ਦੀ ਮਾਤਰਾ ਇਹ 'ਚ ਵੱਧ ਹੋਏਗੀ ਕਿਉਂਕਿ ਇਹਦੇ ਵਿੱਚ ਹਰੀ ਮਿਰਚ ਪਹਿਲਾਂ ਅਸੀਂ ਪਾਈ ਹੋਈ ਹੈ। ਹੁਣ ਇਸ ਨੂੰ ਅਸੀਂ ਮਿਕਸ ਕਰ ਦੇਣਾ। ਮਿਕਸ ਕਰਕੇ ਚੰਗੀ ਤਰ੍ਹਾਂ ਜੋ ਇਹ ਮਸਾਲੇ ਵੀ ਇਹਦੇ ਵਿੱਚ ਮਿਕਸ ਹੋ ਜਾਣਗੇ। ਇਹ ਸਾਰਾ ਕੁਝ ਮਿਕਸ ਹੋਣ ਤੋਂ ਬਾਅਦ ਥੋੜ੍ਹਾ ਅਸੀਂ ਤੇਲ ਇਹਦੇ ਵਿੱਚ ਪਹਿਲਾਂ ਗਰਮ ਕਰਕੇ ਰੱਖਿਆ ਹੋਇਆ, ਥੋੜ੍ਹਾ ਜਿਹਾ ਤੇਲ ਹੋਰ ਮਿਕਸ ਕਰ ਦੇਣਾ। ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਦੇਖੋ, ਇਹ ਇਸ ਦਾ ਰੰਗ ਬਦਲਦਾ ਜਾ ਰਿਹਾ। ਹੁਣ ਇਹ ਰੰਗ ਬਦਲੇਗਾ ਬਿਲਕੁਲ ਇੱਕਦਮ, ਕਿਉਂਕਿ ਅਸੀਂ ਇਹਨੂੰ ਘੱਟੋ ਘੱਟ ਪੰਜ ਸੱਤ ਮਿੰਟ ਇਹਨੂੰ ਇੱਦਾਂ ਲਗਾਤਾਰ ਪਕਾਉਂਦੇ ਰਹਿਣਾ। ਸਲੋ ਗੈਸ ਕਰਕੇ, ਸਟੋਵ ਸਲੋ ਕਰਕੇ ਇਹਨੂੰ ਪਕਾਉਂਦੇ ਰਹਿਣਾ। ਇੱਦਾਂ ਹੁਣ ਇਹਦਾ ਰੰਗ ਤਬਦੀਲ ਹੋ ਜਾਣਾ। ਤੁਸੀਂ ਦੇਖੋ, ਆਹ ਦੇਖੋ, ਇਹਦਾ ਰੰਗ ਕਾਫੀ ਤਬਦੀਲ ਹੋ ਗਿਆ। ਇਹਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ। ਹੁਣ ਇਹਦਾ ਰੰਗ ਬਿਲਕੁਲ, ਕਿਉਂਕਿ ਜੋ ਅਸੀਂ ਮਸਾਲੇ ਪਾਏ ਨੇ, ਇੱਕ ਜ਼ਾਇਕੇਦਾਰ ਜੋ ਸਾਡਾ ਅਚਾਰ ਹੈ ਉਹ ਤਿਆਰ ਹੁੰਦਾ ਹੋਣ ਲੱਗਿਆ, ਲਗਭਗ ਨੇੜੇ ਹੋ ਚੱਲਿਆ। ਹੁਣ ਮਸਾਲੇ ਮਿਕਸ ਹੋਣ ਤੋਂ ਬਾਅਦ ਤੇਲ ਸਾਰਾ ਕੁਛ ਮਿਕਸ ਹੋ ਗਿਆ। ਮਿਕਸ ਹੋ ਕੇ ਦੇਖੋ ਹੁਣ ਬਿਲਕੁਲ ਰੰਗ ਦੇਖੋ ਫੜ ਗਿਆ, ਬਣਾ ਗਿਆ ਰੰਗ। ਅਚਾਰ ਦਾ ਰੰਗ ਜੋ ਆਮ ਤਿਆਰ ਹੋਣ ਵੇਲੇ ਬਣਦਾ, ਉਹ ਦੇਖੋ ਪੂਰਾ ਬਿਲਕੁਲ ਇਹਦਾ ਰੰਗ ਹੁਣ ਬਣ ਗਿਆ ਹੈ। ਹੁਣ ਮਿਕਸ ਅਪ ਹੋ ਗਿਆ ਹੈ ਚੰਗੀ ਤਰ੍ਹਾਂ। ਹੁਣ ਇਸ ਨੂੰ ਹੌਲੀ ਹੌਲੀ ਅਸੀਂ ਦੋ ਤਿੰਨ ਮਿੰਟ ਦੇ ਲਈ ਇਹਨੂੰ ਢੱਕਣ ਨਾਲ ਢੱਕ ਦਿਆਂਗੇ। ਜੋ ਫਰਾਈ ਪੈਨ ਨੂੰ ਅਸੀਂ ਢੱਕਣ ਨਾਲ ਢੱਕ ਦਿੱਤਾ ਦੋ ਤਿੰਨ ਮਿੰਟ ਲਈ। ਥੋੜ੍ਹੀ ਜਿਹੀ ਜਿਹੜੀ ਭਾਫ ਹੈ ਜਿਹੜੀ ਮਿਕਸ ਅਪ ਹੋ ਗਿਆ। ਦੇਖੋ ਹੁਣ ਰੰਗ ਦਾ ਚੇਂਜ ਹੋ ਗਿਆ ਇਹਦਾ। ਢੱਕਣ ਤੋਂ ਬਾਅਦ ਢੱਕਣ ਲਾਹ ਦੇਣਾ। ਇਹਨੂੰ ਥੋੜ੍ਹਾ ਜਿਹਾ ਹਿਲਾ ਕੇ ਚੰਗੀ ਤਰ੍ਹਾਂ ਇਹ ਜ਼ਾਇਕੇਦਾਰ ਅਚਾਰ, ਮਿਕਸ ਅਚਾਰ ਜੋ ਕਿ ਬਹੁਤ ਹੀ ਜ਼ਾਇਕੇਦਾਰ ਬਣ ਗਿਆ, ਹੁਣ ਅਸੀਂ ਵਰਤ ਸਕਦੇ ਹਾਂ।